ਛੱਡ ਬੱਕਰਾ ਛੱਡ ਯਾਰ।
ਉਹ ਲੈ ਜਾ ਲੈ ਜਾ।
ਓਏ ਬੱਕਰਾ ਛੱਡ ਦੇ ਤੂੰ।
ਲੈ ਜਾ ਕੋਈ ਗੱਲ ਨਹੀਂ ਲੈ ਜਾ। ਛੱਡ ਦੇ ਲੈ ਉਹ ਲੈ ਜਾ।
ਮੈਂ ਕਹਿੰਦਾ ਇਹਦੇ ਦਿਮਾਗ 'ਚ ਫਰਕ ਪਿਆ ਵਾ ਯਾਰ ਬੱਕਰਾ ਨਹੀਂ ਛੱਡਦਾ।
ਉਹ ਕੋਈ ਨੀ, ਛੱਡ ਛੱਡ ਦੇ ਕੋਈ ਨੀ।
ਬੱਕਰਾ ਛੱਡ
ਛੱਡ ਦੇ ਛੱਡ ਦੇ ਬੱਕਰਾ ਛੱਡ ਦੇ
ਬੰਦਾ ਕਹੇ ਆ ਯਾਰ ਓਏ ਜਾ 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 ਹੋ ਗਿਆ ਸੌਦਾ ਓਏ ਫੜਾ ਦੇ ਫੜਾ ਦੇ ਫੜਾ ਦੇ ਰਸਾ।
ਛੱਡ ਦੇ ਛੱਡ ਦੇ
ਆ ਫੜਾ ਦੇ ਉਹ ਛੱਡ ਦੇ ਛੱਡ ਦੇ ਫੜਾ ਓਏ ਅਸੀਂ ਕਿਹੜਾ ਲੈਣਾ ਵਾ ਯਾਰ ਫੜਾ ਦੇ
ਛੱਡ ਦੇ ਓਏ ਉਹ ਵੀ ਵੇਚਣਾ ਗਾ
ਲੱਸੀ ਲਿਆ ਫੇਰ ਸੇ ਫਿਰ ਲੈ ਲੱਸੀ ਲਿਆ ਪਹਿਲਾਂ।
ਰਸ ਉਹ ਧੰਨਾ ਯਾਰ
ਇਧਰ ਹਟੀ।
ਹਾਂਜੀ
ਓਏ ਬਾਈ ਓਏ।
ਇਹ ਠੀਕ ਹੈ ਘੁੰਮਣੀ ਆ ਇਹ। ਉਹ ਦੇਖੋ ਜੀ ਇਹ ਜਿਹੜਾ ਮੁੱਤ ਹੈਗਾ ਇਹਦਾ ਇਹਦਾ ਚੰਗਾ ਹੈ। ਜੇ ਪਸ਼ੂ ਜੇ ਪਸ਼ੂ ਹੋਣਗੇ ਫੇਰ ਹੀ ਮੁੱਤਣਗੇ।
ਥੱਲੇ ਬੈਠ ਫਿਰ ਉਹਦੇ ਥੱਲੇ ਬਹਿ ਜਾ
ਬਹਿ ਜਾਣਾ ਲੈ ਬਹਿ ਜਾਣਾ ਕੁਝ ਨਹੀਂ
ਸਿਰ ਕਰ ਲਾ।
ਉਹਦਾ ਬੈਠੀ ਨਾ
ਨਾ ਫੜ 20000 ਰੁਪਇਆ।
ਇੱਕ ਇਹਦਾ ਬਹੁਤ ਕੁਝ ਕਰੂਗਾ
ਮਦਾ ਜਾ ਸੌ ਕੁਛ ਇਹਦਾ ਮੈਨੂੰ ਸੌ ਕੁਛ ਕਰਨਾ ਪੈਂਦਾ ਹੈ।
ਇਹਦਾ ਲੀੜੇ ਵੀ ਲਾਊ ਅੱਜ
ਹਾਂ ਮੈਂ ਲਾਹੂੰਗਾ ਹਾਂ।
ਲਾ ਦੇ ਪੂਰੀ ਫਿਰ।
ਪੂਰੀ ਨਹੀਂ ਥੱਲੇ ਲਾਊ। ਇਹਦਾ ਜੋ ਕੱਪੜਾ ਬੋਲ ਹੈਗੇ
20000 ਹੋਰ ਫਿਰ ਕਿੱਥੇ ਦੇਵੇਗਾ?
ਤੂੰ ਕਿੰਨਾ ਮੰਗਿਆ?
ਉਹ ਲੈਣਾ ਓਏ।
ਅੱਛਾ ਦੇਖ ਦੀ ਲੋਈ ਤੇ ਪਾ ਮਾੜਾ ਜਿਹਾ ਪਾਣੀ।
ਨਹੀਂ ਨਾ ਫੜ 21000 ਹੋ ਗਿਆ
ਉਹ ਫੜ ਤੇ ਗਿੱਟੇ ਇਹਨਾਂ ਦੇ।
ਜਾ ਪਾਲਾ ਓਏ ਜੇ ਚੱਕ।
ਉਹ ਨਹੀਂ ਨਹੀਂ ਰਹਿਣ ਦੇ ਖੜ ਜਾ ਇੱਕ ਮਿੰਟ ਉਹ ਖੜ ਜਾ ਉਹ ਖੜਤਾ ਯਾਰ ਭਾਵੇਂ ਦੇ ਉਹਨਾਂ ਯਾਰ ਤੂੰ
ਤੁਰਿਆ ਕਰਦੇ ਯਾਰ ਖੜ ਜਾ ਯਾਰ
ਨਹੀਂ ਮਾਰ ਇੱਕ ਸੱਟ ਹੋਰ ਦੇਖੀ ਉਹ
ਭਾਵੇਂ ਤੂੰ ਲੰਮਾ ਨਾ ਨਾ
ਉਹ ਗਾਲ ਨਾ ਕੱਢਿਆ ਕਰ ਗਾਲ ਨਾ ਕੱਢਿਆ ਕਰ।
ਚਾਚਾ ਮਾਰ
ਮੇਰੀ ਗੱਲ ਚੱਲ ਚਲੋ ਅੱਜ ਮੇਰਾ ਗੁੱਸਾ ਬਾਹਲਾ ਯਾਰ
ਚਾਚਾ ਗੱਡੀਆਂ
ਨਹੀਂ ਨਹੀਂ ਤੂੰ ਗਾਲ ਨਾ ਕੱਢਿਆ ਕਰ।
ਆ ਲੋਈ ਫੜੀ ਉਹ ਮਾੜੀ ਯਾਰ
ਮੋਬਾਈਲ ਕਿੱਥੋਂ ਫੜੂ ਲਿਆ ਫੜਾ।
ਹਾਂ ਮਾਣ ਦਾ ਕਿਸੇ ਨੂੰ ਤੱਕ ਬਹੁਤ ਹੁੰਦਾ।
ਆ ਲੋਈ ਫੜੀ ਯਾਰ।
ਉਹ ਲੈ ਫੜਾ ਦੇ
ਆਈ ਨੂੰ ਫੜਾ ਦੇ ਮਾਂਗਰ।
ਆ ਥਾਪੀ ਬੱਚੀ ਦਿਖੇ।
ਲੈ ਬੱਤ ਗੱਲ ਆਏ ਐ ਅੱਗੇ 500 ਲਊਂਗਾ ਕਹਿ ਕੇ ਲਊਂਗਾ ਇਹ ਕਿਹੜਾ ਬੰਦਾ ਚੋਰੀ ਨਾਲ ਹੁੰਦਾ ਹੈਗਾ
ਤੈਨੂੰ ਮੈਂ ਉਦੋਂ ਹੀ ਕਹਿੰਦਾ ਸੀ ਮੈਂ ਲਾ ਦੇ
ਗੱਡੀਆਂ ਨਹੀਂ ਭਜਦਾ ਖੜ ਗਿਆ ਉਹਦਾ ਐ ਡਟ ਕੇ।
ਪਰ ਨਹੀਂ ਆਪਣਾ ਲੈ ਵੀ ਕੱਢਾਂਗਾ ਨਾ ਤੇਰਾ ਬੱਕਰਾ ਵੇਚਦਾ 22000 ਦਾ ਫੜਾ
ਓਏ ਓਏ ਕੋਈ ਨਹੀਂ ਓ ਮੰਨਦਾ ਨਹੀਂ ਆ ਓ ਮਾਂ ਖੜ ਜਾ ਯਾਰ ਹੋ ਗਈ ਗੱਲ ਪਾਲਾ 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 ਵਧੀਆ ਰਹਿ ਗਿਆ
ਨਹੀਂ ਕਿੱਥੇ ਫੜ
ਕਿੰਨੇ ਦਾ?
ਤੂੰ ਲਿਆ ਫੜਾ ਪੈ
ਬਾਈ ਦਾ
ਉੱਠੀ ਪਾ ਕੇ ਬਾਲ 55 ਪਾਤਾ ਹੁਣ ਨਹੀਂ।
ਇੰਨੇ ਦਾ ਨਹੀਂ ਵਿਕਣਾ ਹਾਂ
ਉਹ ਮੰਨ ਜਾ ਠੀਕ ਆ।
ਥਾਪੀ ਵੱਜ ਗਈ।
ਠੀਕ ਆ ਠੀਕ ਆ। ਉਹ ਠੀਕ ਆ ਤੁਰਿਆ ਫਿਰ ਐਵੇਂ ਫੜ ਕੇ ਰੱਸੀ
ਉਹ ਤੂੰ ਲਿਆ ਸਾਈ ਲਿਆ ਯਾਰ ਨਹੀਂ ਦੇਣਾ ਲੈਣਾ
ਨਹੀਂ ਉਹ ਚਾਚਾ ਐ ਕਿਵੇਂ?
ਇਹਦੀ ਨਹੀਂ ਫਿਰ ਹਜੇ ਤਾਂ ਮੰਨਦਾ ਨਹੀਂ।
ਹਾਂ ਨਹੀਂ ਨਹੀਂ ਗੱਡੀਆਂ ਦਾ ਮੰਨਦਾ ਨਹੀਂ
ਉਹ ਕਰਦੇ ਕਰਦੇ
ਦੇ
ਆ ਨੱਟ ਕਰਦੇ ਆ ਲੈ ਲੈ ਫੜ ਫੜਾ ਪੈਸੇ।
ਪੈਸੇ ਬਣਾ ਪੈਸੇ। ਉਹ ਬਸ ਠੀਕ ਆ ਯਾਰ ਪੈਸੇ
ਸਾਈਡ ਤੇ ਹੋ ਜਾ ਵੀਡੀਓ ਬੰਦ ਉਹ ਗੱਲ ਪਈ ਮੇਰਾ ਹੱਥ ਬਾਰਾ
ਬਾਬਾ ਠੀਕ ਆ ਠੀਕ ਆ।
ਨਾ ਨਾ ਮੈਂ ਤੈਨੂੰ ਦੋਸਤੀ ਨੂੰ ਫੜ ਉਹ ਤੈਨੂੰ ਦੋਸਤੀ ਯਾਰ ਉਹ ਨਹੀਂ ਨਾ ਗਣ ਗਣ ਲੈ ਬਾਈ ਹਜ਼ਾਰ ਗਣ ਲੈ।
ਫੜ ਲੈ ਉਹ ਫੜ ਲੈ ਚੰਗਾ ਨਹੀਂ ਫਿਰ ਰੱਸਾ ਫੜਾ ਤੁਰਿਆ ਫਿਰ।
ਚੱਲ ਰੇ ਭਈਆ ਲੈ ਫੜਾ ਦੇ
ਹੋ ਕਿੱਥੇ ਕਰਨਾ ਤੂੰ
ਉਹ ਖੜ ਜਾ ਉਹ ਖੜ ਜਾ ਯਾਰ।
ਹੁਣ ਤਾਂ ਠੀਕ ਆ ਨਹੀਂ ਗੱਲ ਮਹਿੰਗਾ ਹੋ ਜਾਊਗਾ ਬੱਕਰਾ।
ਉਹ ਖੜਤਾ ਜਾ ਕਰ ਖਾਸ ਨਾ ਇੱਕ ਮਿੰਟ ਖੜ ਜਾ ਨਹੀਂ ਮੈਂ ਨਾ ਲੂੰਗਾ ਮੈਂ ਗੱਲ ਨਹੀਂ
ਇੱਕ ਸੱਟ ਹੋਰ ਨਹੀਂ ਸੱਟ ਨਹੀਂ ਮਾਰਨੀ ਸੱਟ ਨਹੀਂ ਮਾਰਨੀ
ਮਹਿੰਗਾ ਨਹੀਂ ਹੁੰਦਾ
ਉਹ ਵੱਡੇ ਦਾ ਮਸਲਾ ਮੇਰੇ ਵਾਲਾ ਕੋ ਵਿੱਚ ਪਾਦਾ ਸਾਡੇ ਬਾਈ ਹੋ
ਮੈਂ ਪੱਕੀ ਦੀ ਲੈ ਪੱਕੀ ਦੀ ਮਾਰ ਦੇ ਰੇ
ਵਾਲਾ ਕਿਤੇ ਨਹੀਂ ਮਾਰਦਾ
ਬਸ ਨਾ ਨਾ ਉਹ ਮੈਂ ਹੁਣ ਪੈਸੇ ਗਣ
ਵੀਰੇ ਲੈਣਾ ਨਹੀਂ ਮੇਰੇ
ਉਹ ਠੀਕ ਦੇ ਦੋ ਪੈਸਾ ਪੈਸਾ
ਉਹ ਗਣ ਲਾ ਪੈਸੇ ਬਾਲਾ ਯਾਰ
ਉਹ ਵਧੀਆ ਰੁਪਏ ਲਾ ਕੇ ਵਧੀਆ ਲਾ ਕੇ
ਯਾਰ
ਉਹਨੇ ਵੇਚਣਾਗਾ
ਉਹ ਵਧੀਆ ਲਾ ਕੇ ਉਹਨੇ ਵੇਚਣਾ ਕਿ ਉਹਨੇ ਕਿਹੜਾ ਪੜਨ ਲਾਉਣਾ
ਉਹ ਫੜ ਨਾ ਵੇਚਦਾ ਅਰੇ ਪਏ ਨਾ ਖੜ ਉਹ ਫੜੋ ਫੜੋ ਗਣ ਲਾ ਬਾਈ ਉਹ ਬੰਦੇ ਕਿਉਂ
ਕਿੱਥੇ ਵੇਚਾਂਗੇ ਉਹ ਬਾਰਾ
ਵਧੀਆ ਫੜ ਲਾ ਉਹ ਗਿਣ ਲਾ ਗਿਣ ਲਾ
ਉਹ ਭਾਈ ਨਹੀਂ ਨਹੀਂ ਉਹ ਖੜਤਾ ਯਾਰ ਗੱਲ ਮੰਨ ਲੈ ਤੂੰ ਉਹ
ਕਿੰਨੇ ਦਾ
ਬਸ ਸਾਡੇ ਭਾਈ ਹੋ ਗਿਆ ਬਸ ਠੀਕ ਆ ਉਹ ਪੈਸੇ ਗਿਣ ਲਾ
ਪੈਸੇ ਗਣ ਲਾ ਉਹ ਪੈਸੇ ਗਣ ਪਾ ਲਾ ਪੈਸੇ ਨੰਦ ਨੂੰ ਗਣ ਪਾ ਲਾ ਪੈਸੇ
ਕਿੰਨੇ ਦਾ ਉਹ ਗਿਣ ਤੋਂ ਲਿਆ ਤੂੰ ਬਾਅਦ ਚ ਦੇ ਦੇ ਅਗਲੇ ਉਹ ਕਹੇਗਾ ਹੋ ਗਏ ਫੜਾ
ਉਹ ਗਿਣ ਲਾ ਮੋੜ ਦੀ ਪੈਸੇ।
ਬੱਕਰਾ ਵੀ ਭੈਣਾ ਪੂ ਵੱਡਾ ਪੂਰਾ ਜਾਲੀ ਲੈ
ਆ ਬੱਕਰਾ ਫੜ ਕੇ ਲਿਆ ਓਏ
ਨਹੀਂ ਨਹੀਂ ਬੱਕਰਾ ਖੜਾ ਬੱਕਰਾ ਖੜਾ
ਉਹ ਖੜ ਜਾ ਜਾਂਦਾ
ਕਿਧਰੇ ਨਹੀਂ ਜਾਂਦਾ ਬੱਕਰਾ ਤੂੰ ਪੈਸੇ ਗਿਣ
ਪੈਸਾ ਗਿਣਦਾ ਤੂੰ ਪੈਸਾ ਗਿਣਦਾ ਚਾਚਾ
ਬੰਦੇ ਕਹੇ ਤੁਸੀਂ ਯਾਰ
ਦੋ
ਆ ਫੋਨ ਬੰਦ ਕਰੀ।
ਤਿੰਨ
ਬਾਈ ਉਹਦੇ ਫੋਟੋ ਬਣਾਉਂਦੇ ਮਗਰ
ਚਾਰ
ਨਾ ਕੋਈ ਨਹੀਂ ਖਾਣਾ।
ਹਾਂ ਹਾਂ ਖੁੱਲ ਕੇ ਖੜ ਜਾ ਬਣਾ ਦੇਣਗੇ ਜਾਣਗੇ
ਹੋ ਗਿਆ ਹੁਣ
ਨੌ
ਦਾ ਤਾਂ ਕਰਾਤਾ ਕਾਹ ਸੁਣ ਕੇ ਕਿਸੇ ਨਾ ਕਿਸੇ ਦਾ ਢਾਹ ਬੰਦ ਕਰ ਦਿੰਨੇ ਅਸੀਂ ਅਰੇ
ਬਾਰਾਂ ਤੇਰਾਂ ਚੌਦਾਂ
ਨਾ।
ਆ ਫੜਾ ਗੱਡੀਆਂ ਨੂੰ ਨੱਚਾ ਫੜਾ ਕੇ
ਆ ਦੇ ਉਹ ਹੋਰ ਭਾਈ 10000
ਪੰਦਰਾਂ ਇੱਕ ਦੋ
ਇਹ ਵੀ ਦੋ ਤਿੰਨ ਮੰਡੀਆਂ ਦਾ ਗੇੜੇ ਦਿੰਦਾ ਫਿਰਦਾ ਸੀ, ਕਹਿੰਦਾ ਬੋਕ ਨਹੀਂ ਮਿਲਦਾ ਇਹ ਦੋ ਤਿੰਨ ਮੰਡੀਆਂ ਦਾ ਕਹਿੰਦੇ ਬੋਕ ਨਹੀਂ ਮਿਲਦਾ
ਬੋਕ ਪੂਰਾ ਵਧੀਆ ਬੋਕ ਆ ਬੋਕ ਪੂਰਾ ਵਧੀਆ ਵਾ।
ਛੇ ਸੱਤ। ਉਹ ਮੈਨੂੰ ਮੈਂ ਤੇਰਾ ਮੋੜ ਦੂੰਗਾ।
ਮੈਨੂੰ ਤਾਂ ਗਿਣ ਲੈਣ ਦੇ ਕੋਈ ਨਹੀਂ
ਉਹ ਕੋਈ ਨਹੀਂ ਖੜ ਜਾ ਯਾਰ ਤੂੰ ਚੱਲ ਤੂੰ।
15 ਹੋ ਗਿਆ ਇਹ।
15 ਹੋ ਗਿਆ।
ਪਿੱਛੇ ਹਟ ਜਾ ਮਾੜਾ ਜਿਹਾ। ਮੈਂ ਬੈ ਕੇ ਨਹੀਂ ਪਾਦਾ ਮੰਡੀ ਚ
ਵੀਡੀਓ ਵੀਡੀਓ ਬਣਾਉਂਦੇ
16
ਸੋਲਾਂ
17
ਉੱਨੀ
19 20 21 22
ਹੋ ਦੇ ਪੈਸੇ।
ਬਸ ਹੁਣ ਨਹੀਂ ਹੈਗੇ। ਜੇ ਦੇਣਾ ਤੇ ਤੇ ਪੈਸੇ ਹੈਗੇ ਇੱਧਰ ਬੱਕਰੇ ਦੇਣਾ ਦੇ ਦੇ ਨਹੀਂ ਰਹਿਣ ਦੇ ਬਸ
ਉਹ
ਮੇਰੀ ਮੇਰੀ ਜਿਹੜੀ ਇੱਕ ਮਿੰਟ ਆਪਾਂ ਮੇਥੀ ਆਪਾਂ ਰੋਜ਼ ਮਿਲਣਾ ਹੈ।
ਉਹ ਨਹੀਂ ਲੈਣਾ ਕਿਵੇਂ ਰੋਜ਼ ਕਿਵੇਂ ਰੋਜ਼ ਹੀ ਇਕੱਠੇ ਹੋਣਾ ਤੇਰੇ ਕਰਕੇ 1000 ਰੁਪਇਆ ਪਾਤਾ ਤੇਰੀ ਗੱਲ ਉਲਟਾ ਹੀ ਨਹੀਂ ਰੋਜ਼ ਕਰਦੇ।
ਆਪਾਂ ਰੋਜ਼ ਇਕੱਠੇ ਹੋਣਾ ਮੰਡੀਆਂ 'ਚ ਉਹ ਕੋਈ ਗੱਲ ਨਹੀਂ। ਬਸ ਬਸ।
500 ਦੇ ਦੇ 500 ਦੇ ਦੇ
ਬਸ
ਉਹ ਮੈਂ ਮੇਰਾ ਕਿਹਾ ਹੋਇਆ
500 ਦੇ ਦੇ
1 ਰੁਪਿਆ
ਮੈਂ ਕਿਹਾ ਤੀ
ਉਹ
ਉਹ 500
ਉਹ ਮੈਂ ਕਿਹਾ ਤੀ ਉਹ ਮੈਂ
500 ਦੇ ਦੇ ਯਾਰ
ਮੇਰੀ ਗੱਲ ਸੁਣ ਜੇ ਲੈਣਾ ਲੈ ਲੈ ਨਹੀਂ ਰਹਿਣ ਦੇ ਯਾਰ ਫੜਾ 500 ਦੇ
ਕਿਹਾ ਵੀ ਯਾਰ ਲਿਖਾਈ ਉਹ ਲਿਖਾਈ ਲਿਖਾਈ ਉਹ ਖੜ
ਉਹ 500 ਦੇ ਦੇ ਯਾਰ ਫੜਾ ਦੇ
ਦੇ ਦੇ 500 ਰੁਪਏ ਜਾਨ ਨਿਕਲ ਜਾਊਗੀ
ਲਿਖਾਈ ਲਿਖਾਈ ਆਪੇ ਕਰ ਦੂੰ ਇਹ ਲਿਖਾਈ ਦੀ ਹੈ।
ਖਰਾ
ਹੋ ਜੂਗਾ ਹੁਣ।
500 ਫੜਾ ਦੇ
ਬੱਕਰਾ 500 ਪਿੱਛੇ ਛੱਡਣਾ ਖਰਾ ਬੱਕਰਾ ਪੂਰਾ
ਉਹਦੇ ਵਾਲਾ ਕੰਮ ਹੋਊ ਫਿਰ।
ਤੂੰ ਯਾਰ ਤੂੰ ਕਦੋਂ ਜਾਣਾ
ਖੜਾ ਰਹਿ ਤੇਰੇ ਤਾਂ ਪੈਸੇ ਹੱਥ 'ਚ ਨੇ ਬੱਚਾ
ਦਾ ਬਲ ਪੱਚ ਉਹ ਬਸ ਪਾ
ਉਹ ਜਾ 500 ਰੁਪਏ
ਓਏ ਫੜਾ ਦੇ ਫੜਾ ਦੇ ਫੜਾ ਦੇ ਰਸਾ
ਉਹ ਫੜਾ ਦੇ
ਓ ਫੜਾ ਦੇ ਉਹ ਛੱਡ ਦੇ ਛੱਡ ਦੇ ਫੜਾ
ਫੜ ਯਾਰ ਆਹੋ
ਓਏ
ਓਏ ਅਸੀਂ ਕਿਹੜਾ ਲੈਣਾ ਵਾ ਯਾਰ ਫੜਾ ਦੇ
ਉਹ ਵੀ ਵੇਚਣਾਗਾ
ਚਲਾ ਵੀ।
ਉਹ ਮੰਨ ਜਾ ਕਰ ਬਹੁਤ ਰੁਪਈਏ ਚਾਰ ਦੇ ਧੱਕੇ ਨਾਲ
ਨਾ ਤੂੰ ਕਰਨਾ ਕਰਿਆ ਹੋਇਆ
ਉਹ ਛੱਡ ਦੇ ਬੱਕਰਾ ਫੜਾ ਦੇ ਉਹਨੂੰ ਉਹ ਫੜਾ ਦਾ ਦੇ ਛੱਡ ਬੱਕਰਾ ਛੱਡ ਯਾਰ
ਓਏ ਓਏ ਬੱਕਰਾ ਮੂਰੇ ਕਰੀ ਓਏ।
ਉਹ ਲੈ ਜਾ ਲੈ ਜਾ ਲੈ ਜਾ ਕੋਈ ਗੱਲ ਨਹੀਂ ਲੈ ਜਾ ਛੱਡ ਦੇ ਲੈ ਉਹ ਲੈ ਜਾ ਉਹ ਕੋਈ ਛੱਡ ਛੱਡ ਦੇ ਕੋਈ ਛੱਡ ਦੇ ਛੱਡ ਦੇ ਬੱਕਰਾ ਛੱਡ ਦੇ
ਓਏ ਬੱਕਰਾ ਛੱਡ ਦੇ ਤੂੰ ਮੈਂ ਕਹਿੰਦਾ ਇਹਦੇ ਦਿਮਾਗ 'ਚ ਫਰਕ ਪਿਆ ਵਾ ਯਾਰ ਬੱਕਰਾ ਨਹੀਂ ਛੱਡਦਾ ਬੱਕਰਾ ਛੱਡ ਤੈਨੂੰ ਇੰਨੇ ਜਾਣੇ ਕਹਿੰਦੇ ਛੱਡ ਦੇ ਉਹ ਛੱਡ ਦੇ ਇੰਨੇ ਕਹਿੰਦਾ ਛੱਡ ਦੇ ਬਈ ਬੰਦਾ ਕਹੇਗਾ ਯਾਰ
ਉਹ ਛੱਡ ਦੇ ਮੈਂ ਮੈਂ ਲੈ ਕੇ ਬਾਜੀ ਯਾਰ ਜਾਂ ਭਾਜਾਂ ਦੇ ਲੈ ਕੇ ਭਾਜਾਂ ਦੇ ਮੰਡੀ ਯਾਰ
ਉਹਦੇ ਨਾਲ ਗੱਲ ਕਰੋ ਉਹਨੇ ਫਿਰ
ਨਹੀਂ ਨਹੀਂ ਉਹ ਛੱਡ ਦੇ ਯਾਰ ਛੱਡ ਦੇ ਉਹ ਨਹੀਂ ਹੁਣ ਨਹੀਂ ਪਾਉਂਦੇ ਪਾਉਂਦੇ ਨਹੀਂ ਪਾਉਂਦੇ ਨਹੀਂ ਉਹ ਨਹੀਂ ਬੜਾ ਬੜਾ ਕੰਮ ਕੰਮ ਕਰ
ਪਿੱਛੇ ਨੂੰ ਅੜਦਾ ਇੰਨੇ ਬੰਦੇ
ਜਾਂ ਦੇਣਾ ਦਿਓ 10 ਰੁਪਏ ਵੀ ਨਹੀਂ ਪੈਂਦੇ ਯਾਰ ਹੁਣ ਨਹੀਂ ਰਹਿਣ ਦੇ ਕੋਈ ਚੱਕਰ ਨਹੀਂ ਯਾਰ
ਉਹ ਨਹੀਂ ਉਹ ਬਈ ਦੇਣਾ ਦੇ ਦੇ ਨਹੀਂ ਰਹਿਣ ਦੇ ਯਾਰ
ਉਹ ਛੱਡ ਦੇ ਹੁਣ ਫੜ ਓਏ।
10 ਰੁਪਏ ਵੀ ਨਹੀਂ ਪੈਂਦੇ
ਆ ਛੱਡ ਛੱਡ ਦੇ ਲੈ ਯਾਰ
ਚੱਲ।
ਜਾ ਲੈ ਜਾ।
ਚਲੋ ਵੀ ਬੱਕਰਾ।
ਰੱਸਾ ਪਾ ਦੇ ਪਹਿਲਾਂ ਸੰਗਲ ਫੇਰ ਕੱਢੇਗਾ
ਔਰੇ ਲਿਆ। ਐਸੇ ਮੂਰੇ ਚ ਖੜਾ ਹੀ ਉੱਥੇ ਜੇ ਮਾੜੀ ਫੋਟੋ ਹੀ ਖਿੱਚ ਲਈਏ।
ਕਿਆ ਓਏ ਪੰਨਾ ਕਿ ਨਹੀਂ ਹਾਂ ਰੱਸੀ ਰੱਸੀ ਪਾ ਦੇ
ਉਹ ਰੱਸੀ ਪਾ ਦਿੰਦੇ ਆ ਸੰਗਲ ਲਿਆ ਫੇਰ ਸੇ ਫੇਰ ਲੈ
ਰੱਸੀ ਉਹ ਧੰਨਾ ਯਾਰ ਕੰਮ ਚ ਕੰਮ ਚ ਕਰ ਕਰ ਕੰਮ ਕੰਮ ਚ
ਓਏ। ਛੱਡ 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 ਦੇ। ਸਦੀਕ ਓਏ।
ਲਿਖਾਈ ਲਿਖਾਈ ਚਲੋ ਲਿਖਾਈ ਜਾਓ ਲਿਖਾਈ ਤੇ ਉਹ ਉਹ ਕਰ ਸਕਦੇ ਸੰਗਲ
ਸੰਗਲ ਤਾਂ ਉਹ ਲੈ ਗਏ। 100 ਰੁਪਏ ਦਾ ਸੰਗਲ ਆ ਉਹ।
ਉਹ ਪੈਂ ਦੇ।